ਅਮਰੀਕਾ ਲਗਾਤਾਰ ਜੋ ਭਾਰਤੀ ਹਨ, ਜੋ ਇਲੀਗਲ ਤਰੀਕੇ ਦੇ ਨਾਲ ਗਏ ਹਨ, ਉਹਨਾਂ ਨੂੰ ਵਾਪਸ ਡਿਪੋਰਟ ਕਰ ਰਿਹਾ ਹੈ। ਤਾਂ ਪਰ ਉੱਥੇ ਹੀ ਇਸ ਮਾਮਲੇ ਦੇ ਵਿੱਚ ਬਹੁਤ ਸਾਰੀਆਂ ਗੱਲਾਂ ਤੇ ਲੋਕਾਂ ਵੱਲੋਂ ਇਤਰਾਜ਼ ਜਤਾਇਆ ਗਿਆ ਕਿ ਉਹਨਾਂ ਨੂੰ ਹੱਥ ਘੜੀਆਂ, ਪੈਰਾਂ ਦੇ ਵਿੱਚ ਬੇੜੀਆਂ ਪਾ ਕੇ ਕਿਉਂ ਲਿਆਂਦਾ ਗਿਆ, ਇੱਜ਼ਤ ਦੇ ਨਾਲ ਵੀ ਲਿਆਂਦਾ ਗਿਆ ਸੀ। ਹਾਲਾਂਕਿ ਇਸ ਵਾਰ ਜੋ ਦੂਜਾ ਜਹਾਜ਼ ਆਇਆ, ਉਸ ਦੇ ਵਿੱਚ ਅੱਧਾ ਘੰਟਾ ਪਹਿਲਾਂ ਉਹਨਾਂ ਦੀ ਹੱਥ ਘੜੀਆਂ ਤੇ ਬੇੜੀਆਂ ਖੋਲ੍ਹ ਕੇ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਕਿ ਅਸੀਂ ਤਾਂ ਇਸ ਵਾਰ ਬਿਨਾਂ ਹੱਥ ਘੜੀਆਂ ਬੇੜੀਆਂ ਲਗਾਏ ਤੋਂ ਲੈ ਕੇ ਆਏ ਹਾਂ। ਪਰ ਇਸ ਵਾਰ ਉਸ ਤੋਂ ਵੀ ਜ਼ਿਆਦਾ ਸ਼ਰਮਨਾਕ ਘਟਨਾ ਇਹ ਹੋਈ ਕਿ ਜੋ ਸਰਦਾਰ ਸਿੱਖ ਨੌਜਵਾਨ ਉਹਨਾਂ ਦੇ ਵਿੱਚ ਸ਼ਾਮਲ ਸਨ, ਉਹਨਾਂ ਦੇ ਸਿਰਾਂ ਤੋਂ ਧੱਕੇ ਨਾਲ ਪੱਗਾਂ ਉਤਾਰ ਕੇ ਉਹਨਾਂ ਦੀਆਂ ਡਸਟਬਿਨਾਂ ਦੇ ਵਿੱਚ ਸੁੱਟੀਆਂ ਗਈਆਂ। ਜਦੋਂ ਉਹ punjab ਪਹੁੰਚੇ, punjab ਦੇ ਮੰਤਰੀ ਉਹਨਾਂ ਨੂੰ ਰਿਸੀਵ ਕਰਨ ਦੇ ਲਈ ਪਹੁੰਚੇ, ਤਾਂ ਉਹਨਾਂ ਨੂੰ ਵੀ ਫੋਟੋਆਂ ਕਰਵਾਉਣ ਦੇ ਲਈ ਇੰਨੀ ਜ਼ਿਆਦਾ ਕਾਹਲੀ ਸੀ ਕਿ ਉਹਨਾਂ ਦੇ ਸਤਿਕਾਰ ਨਾਲ, ਮਾਣ ਸਤਿਕਾਰ ਨਾਲ ਦੁਬਾਰੇ ਸਿਰ 'ਤੇ ਪੱਗ ਸਜਾਉਣ ਦੀ ਤਾਂ ਕੀ ਗੱਲ ਸੀ, ਉਹਨਾਂ ਦੀਆਂ ਉਸੇ ਤਰ੍ਹਾਂ ਹੀ ਤਸਵੀਰਾਂ ਖਿਚਵਾਈਆਂ ਗਈਆਂ ਅਤੇ ਸੋਸ਼ਲ ਮੀਡੀਆ 'ਤੇ ਪਾਈਆਂ ਗਈਆਂ। ਅਤੇ ਦੋਸਤੋ, ਇਸ ਮਾਮਲੇ 'ਤੇ ਭਾਨਾ ਸਿੱਧੂ ਨੇ ਵੀ ਇਤਰਾਜ਼ ਜਤਾਇਆ ਹੈ, ਜਿੰਨਾ ਕਿ ਸੋਸ਼ਲ ਮੀਡੀਆ 'ਤੇ ਇਹਨਾਂ ਨੂੰ ਇਸ ਮਾਮਲੇ 'ਤੇ ਫਿੱਟ ਲਾਹਨਤਾਂ ਪਾਈਆਂ ਨੇ। ਅਤੇ ਉੱਥੇ ਹੀ ਇੱਕ ਵੀਡੀਓ ਹੋਰ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਦਿਖਾਈ ਦੇ ਰਿਹਾ ਇੱਕ ਸਿੱਖ ਨੌਜਵਾਨ ਜੋ ਕਿ ਏਅਰਪੋਰਟ 'ਤੇ ਭੱਜ ਰਿਹਾ ਹੈ ਅਤੇ ਅਮਰੀਕਾ ਦੀ ਪੁਲਿਸ ਉਹਦੇ ਪਿੱਛੇ ਹੈ। ਇਹ ਵੀਡੀਓ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ ਅਤੇ ਵੀਡੀਓ ਜਿੱਥੇ ਵਾਇਰਲ ਹੋਈ ਹੈ, ਉਸ ਦੇ ਵਿੱਚ ਕੈਪਸ਼ਨ ਦੇ ਵਿੱਚ ਦੱਸਿਆ ਗਿਆ ਕਿ ਇਸ ਨੌਜਵਾਨ ਦੀ ਵੀ ਜਦੋਂ ਪੱਗ ਉਤਾਰ ਰਹੇ ਸਨ ਉਸ ਨੂੰ ਡਿਪੋਰਟ ਕਰਨ ਵੇਲੇ, ਤਾਂ ਇਸ ਨੌਜਵਾਨ ਨੇ ਇੰਨੇ ਗੁੱਸੇ ਦੇ ਵਿੱਚ ਉੱਥੋਂ ਇਹ ਭੱਜਿਆ। ਹਾਲਾਂਕਿ ਪੁਲਿਸ ਇਹਦੇ ਪਿੱਛੇ ਵੀ ਪਈ, ਪਰ ਕਾਫੀ ਚਿਰ ਇਹ ਇਸੇ ਤਰ੍ਹਾਂ ਏਅਰਪੋਰਟ 'ਤੇ ਭੱਜਦਾ ਰਿਹਾ। ਇਸ ਦੇ ਕੇਸ ਵੀ ਖੁੱਲ੍ਹੇ ਹੋਏ ਦਿਖਾਈ ਦੇ ਰਹੇ ਹਨ। ਦੋਸਤੋ, ਇਹ ਜੋ ਅਮਰੀਕਾ ਵੱਲੋਂ ਇਸ ਤਰ੍ਹਾਂ ਦੀ ਕਾਰਵਾਈ ਕੀਤੀ ਗਈ ਹੈ, ਦਸਤਾਰਾਂ ਦਾ ਇਸ ਤਰ੍ਹਾਂ ਅਪਮਾਨ ਕੀਤਾ ਗਿਆ, ਬੇਅਦਬੀ ਕੀਤੀ ਗਈ ਹੈ, ਉਸ ਦੇ ਬਾਰੇ ਤੁਹਾਡਾ ਕੀ ਕਹਿਣਾ? ਕਿ ਤੁਹਾਨੂੰ ਲੱਗਦਾ ਹੈ ਕਿ ਸਰਕਾਰਾਂ ਨੂੰ ਇਸ ਮਾਮਲੇ 'ਤੇ ਅੱਗੇ ਜੋ ਉੱਚ ਅਥਾਰਟੀਆਂ ਹਨ ਉਹਨਾਂ ਦੇ ਨਾਲ ਗੱਲਬਾਤ ਕਰਨੀ ਚਾਹੀਦੀ ਹੈ? ਕਿਉਂਕਿ ਡਿਪੋਰਟ ਦਾ ਸਿਲਸਿਲਾ ਤਾਂ ਹਾਲੇ ਸ਼ੁਰੂ ਹੋਇਆ, ਆਉਣ ਵਾਲੇ ਦਿਨਾਂ ਦੇ ਵਿੱਚ ਇਹ ਜੋ ਏਅਰਲਾਈਨਸ ਹਨ, ਜੋ ਅਮਰੀਕਾ ਦਾ ਏਅਰਫੋਰਸ ਦਾ ਜਹਾਜ਼ ਹੈ, ਹੋਰ ਵੀ ਸਮੇਂ-ਸਮੇਂ 'ਤੇ ਆਉਂਦਾ ਰਹੇਗਾ। ਕੀ ਤੁਹਾਨੂੰ ਲੱਗਦਾ ਹੈ ਕਿ ਇਸ ਮਾਮਲੇ 'ਤੇ ਸਰਕਾਰਾਂ ਨੂੰ ਗੱਲਬਾਤ ਕਰਨੀ ਚਾਹੀਦੀ ਹੈ? ਯੈਸ ਜਾਂ ਨੋ ਜ਼ਰੂਰ ਕਮੈਂਟ ਕਰਨਾ। ਉਹ ਦੇਖੋ ਭਾਨਾ ਸਿੱਧੂ ਨੇ ਇਸ ਮਾਮਲੇ 'ਤੇ ਕੀ ਕਿਹਾ।
ਮੈਨੂੰ ਇਸ ਗੱਲ ਕਰਦੇ ਨੂੰ ਬੜਾ ਦੁੱਖ ਹੋ ਰਿਹਾ ਕਿ ਸਾਡੇ punjab ਦੀ ਰਾਜਨੀਤੀ ਤੇ ਸਾਡੇ punjab ਦੇ ਲੀਡਰ ਐਡੇ ਵੀ ਨੇ ਜਿਹੜੇ ਇਕੱਲੇ ਫੋਟੋਆਂ ਖਿਚਾਉਣ ਲਈ ਏਅਰਪੋਰਟ ਦੇ ਉੱਪਰ ਸਾਡੇ ਨੌਜਵਾਨਾਂ ਨੂੰ ਇਕੱਠੇ ਕਰਕੇ, ਸਿੱਖ ਨੌਜਵਾਨ ਇਸ ਫੋਟੋ ਦੇ ਵਿੱਚ ਖੜੇ ਨੇ ਵੀਰੋ, ਦੋ ਮੰਤਰੀ ਮੌਜੂਦਾ ਖੜੇ ਨੇਗੇ ਜਿਨ੍ਹਾਂ ਨੇ ਫੋਟੋਆਂ ਖਿਚਾਉਣ ਦੇ ਲਾਲਚ ਦੇ ਵਿੱਚ ਨੌਜਵਾਨਾਂ ਦੇ ਸਿਰਾਂ ਤੇ ਪੱਗਾਂ ਵੀ ਨਹੀਂ ਬਣਾਈਆਂ, ਕਿਉਂਕਿ ਅਮਰੀਕਾ ਨੇ ਪੱਗਾਂ ਉਤਾਰ ਕੇ ਤੋਰੀਆਂ ਨੇਗੀਆਂ ਤੇ ਇਹਨਾਂ ਨੇ ਮਾਂ ਦੇ ਪੁੱਤਾਂ ਨੇ ਆਉਣ ਸਾਰ ਪਹਿਲਾਂ ਫੋਟੋਆਂ ਖਿਚਾਉਣ ਦੀ ਹੋਗੀ ਵੀ ਐ ਨਹੀਂ ਵੀ ਅਸੀਂ ਸਿਰਾਂ ਤੇ ਪੱਗਾਂ ਬਣਾ ਲਈਏ। ਮੇਰੀ ਇਹਨਾਂ ਨੂੰ ਬੇਨਤੀ ਆ, ਜਿਹੜੀਆਂ ਇਹ ਜਿਹੜੇ ਚੁਣੇ ਹੋਏ ਅਸੀਂ, ਸਾਨੂੰ ਸ਼ਰਮ ਆਉਂਦੀ ਆ ਵੀ ਸਾਡੇ punjab ਦੇ ਕਿਹੋ ਜਿਹੇ ਲੀਡਰ ਨੇ ਜਿਨ੍ਹਾਂ ਨੂੰ ਫੋਟੋਆਂ ਖਿਚਾਉਣ ਤੋਂ ਸਿਵਾਏ ਲੋਕਾਂ ਦੇ ਪੈਸੇ ਵਾਪਸ ਕਰਵਾਓ, ਰਿਕਵਰ ਕਰਵਾਓ, ਤੁਹਾਨੂੰ ਪੱਟ ਤੇ ਥਾਪੀ ਮਾਰ ਕੇ ਕਹਿਣਾ ਮੇਰੇ ਬਰਾਬਰ ਕਰਾ ਕੇ ਦਿਖਾਓ, ਏਜੰਟਾਂ ਦੇ ਖਿਲਾਫ ਕਾਰਵਾਈਆਂ ਕਰੋ।
ਜ਼ਮੀਨਾਂ ਰਿਕਵਰ ਕਰੋ, ਸਾਰੀਆਂ ਪ੍ਰਾਪਰਟੀਆਂ ਅਟੈਚ ਕਰਕੇ ਤੁਸੀਂ ਲੋਕਾਂ ਦੇ ਪੈਸੇ ਵਾਪਸ ਕਰਵਾਓ। ਆਹ ਤੁਹਾਨੂੰ WhatsApp ਉੱਤੇ ਦਿਖਾਉਣਾ ਕਿਵੇਂ ਲੋਕਾਂ ਦੇ ਰੋ ਰੋ ਕੇ ਮੈਸੇਜ ਆਉਂਦੇ ਨੇ, ਮੈਂ ਤਾਂ ਫੋਨ ਨਹੀਂ ਚੱਕੇ ਜਾਂਦੇ। ਆਹ ਦੇਖ ਲਓ ਕਿਵੇਂ ਲੋਕ ਧਾਹਾਂ ਮਾਰਦੇ ਨੇਗੇ। ਆਹ ਸਾਰੇ ਇੱਥੇ ਜਿਹੜੇ ਮੈਸੇਜਾਂ ਦਾ ਭਰਿਆ ਪਿਆ ਸਿਲਸਿਲਾ, ਗਰੁੱਪ ਬਣੇ ਹੋਏ ਨੇ ਜਿਹੜਾ ਕਹਿੰਦੇ ਕਹਾਉਂਦੇ ਏਜੰਟਾਂ ਨੂੰ ਤੁਸੀਂ ਸਨਮਾਨਿਤ ਕਰਿਆ। ਪਹਿਲੇ ਬੰਦੇ ਉਹ ਮਾਫੀ ਮੰਗੋ, ਜਿਹੜੇ ਲੀਡਰ ਹੋ ਤੁਸੀਂ ਮਾਫੀ ਮੰਗੋ, ਤੁਸੀਂ ਏਜੰਟਾਂ ਨੂੰ ਸਨਮਾਨਿਤ ਕਰਦੇ ਰਹੇ ਹੋ। ਹੁਣ ਤੁਹਾਨੂੰ ਦਿਖਿਆ, ਹੁਣ ਤੁਹਾਨੂੰ ਪਤਾ ਲੱਗਿਆ punjab ਦੀ ਬਰਬਾਦੀ ਦਾ। ਮੈਨੂੰ ਇਹ ਆ ਵੀ ਮੈਂ ਹਸਪੀਟਲ ਦੇ ਵਿੱਚ ਪਿਆ, ਮੈਨੂੰ ਇਹ ਹੈ punjab ਦਾ ਮੁੱਦਾ ਬਹੁਤ ਜ਼ਿਆਦਾ ਜ਼ਰੂਰੀ ਹੈ। ਜੇ ਹੁਣ ਨਾ ਬੋਲੇ, ਉਜਾੜਾ punjab ਦਾ ਬਹੁਤ ਵੱਡਾ ਹੈ। ਮੈਨੂੰ ਇਹ ਲੱਗਦਾ ਵੀ ਮੈਨੂੰ ਸਿਹਤ ਮੇਰੀ ਠੀਕ ਹੋਵੇ ਤੇ ਲੜਨਾ ਮਸਲੇ ਤੇ, ਸਾਰਾ ਗੰਦ ਸਾਫ਼ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਆ। ਕਾਲਜ ਯੂਨੀਵਰਸਿਟੀਆਂ ਖਤਮ ਕਰਤੀਆਂ। ਸਾਡੇ punjab ਦੀ ਨੌਜਵਾਨੀ ਪੁਲਵਾਮਾ ਦੇ ਜੰਗਲਾਂ ਦੇ ਵਿੱਚ, ਮੈਕਸੀਕੋ ਦੇ ਜੰਗਲਾਂ ਦੇ ਵਿੱਚ ਮਰੀ ਜਾਂਦੀ ਆ ਇਹਨਾਂ ਏਜੰਟਾਂ ਦੇ ਧੱਕੇ ਚੜ੍ਹ ਚੜ੍ਹ ਕੇ। ਸਾਰੇ ਏਜੰਟ ਚੋਰ ਨੇਗੇ, ਇੱਕ ਵੀ ਏਜੰਟ ਕੋਈ punjab ਦਾ ਇਮਾਨਦਾਰ ਨਹੀਂ, ਸਾਰੇ ਦੇ ਸਾਰੇ ਚੋਰ ਨੇ। ਮੈਂ ਕਹਿਣਾ ਇਹ ਹੈ ਹੀ ਚੋਰੀ ਦਾ ਧੰਦਾ, ਇਹ ਚੋਰਾਂ ਨੇ ਧੰਦਾ ਚਲਾਇਆ ਹੋਇਆ ਇਹਨਾਂ ਨੇ। ਕਿਹੜਾ ਇਮਾਨਦਾਰ ਹੈ ਇਹ? ਸਾਰੇ ਭੈਣ ਚੋ ਚੋਰ ਇਕੱਠੇ ਹੋਏ ਹੋਏ ਨੇਗੇ। ਇਹਨਾਂ ਸਖਤ ਕਾਰਵਾਈਆਂ ਕਰੋ। ਮੈਂ ਕਹਿਣਾ ਚਾਹੁੰਦਾ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਮੋਰਚੇ ਵੱਡੇ ਖੋਲ੍ਹਾਂਗੇ। ਜੇ ਤੁਸੀਂ ਪੈਸੇ ਵਾਪਸ ਨਹੀਂ ਕਰਾ ਸਕਦੇ ਤਾਂ ਹੱਥ ਖੜ੍ਹੇ ਕਰੋ। ਕਿਉਂ ਡਰਾਮੇ ਕਰਦੇ ਹੋ ਏਅਰਪੋਰਟ ਤੇ ਜਾ ਕੇ? ਕਿਉਂ ਉੱਥੇ ਫੁੱਦੂ ਬਣਾਉਂਦੇ ਹੋ ਸਾਰੇ ਇਕੱਠੇ ਹੋ ਹੋ ਕੇ? ਕਿਉਂ punjab ਦਾ ਜਲੂਸ ਕੱਢੀ ਜਾਂਦੇ ਹੋ? ਜਿਹੜਾ ਕੰਮ ਕਰਨ ਵਾਲਾ ਉਹ ਕੰਮ ਕਰੋ। ਹੋ ਸਕਦਾ ਆਪਾਂ ਬੁੱਧਵਾਰ ਨੂੰ ਘਰੇ ਇਕੱਠ ਰੱਖੀਏ, ਮੈਨੂੰ ਕੱਲ੍ਹ ਨੂੰ ਛੁੱਟੀ ਮਿਲ ਜਾਂਦੇ। ਮੈਂ ਤੁਹਾਨੂੰ ਦੱਸ ਦੂੰ ਕੱਲ੍ਹ ਨੂੰ ਅਪਡੇਟ ਵੀ ਆਪਾਂ ਕੱਲ੍ਹ ਨੂੰ ਬੁੱਧਵਾਰ ਨੂੰ, ਪਰਸੋਂ ਨੂੰ ਘਰੇ ਇਕੱਠ ਰੱਖਦੇ ਹਾਂ ਕਿ ਨਹੀਂ ਰੱਖਦੇ। ਛੁੱਟੀ ਮਿਲ ਗਈ। ਸਿਹਤ ਦੇ ਵਿੱਚ ਮੇਰੀਆਂ ਬਹੁਤ ਸਾਰੀਆਂ ਪ੍ਰੋਬਲਮਾਂ ਨੇ, ਮਹਾਰਾਜ ਜਲਦੀ ਠੀਕ ਕਰੇ, ਜਲਦੀ ਇਹਨਾਂ ਦੇ ਪੜਾਕੇ ਪਾਈਏ।